ਇਸ ਦਾ ਹੱਲ ਇਹ ਦੇਣਾ ਮੇਰਾ ਖੜਾ ਇਹ ਦੇਣਾ ਤੁਸੀਂ ਐਮਐਲਏ ਨੂੰ ਜਿਆਦਾ ਮੇਰੇ ਤੋਂ ਪੁੱਛੋ ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਆ ਸਾਡੇ ਕੋਲ ਤੇ ਹੱਲ ਹੈਗਾ ਤੇ ਜੇ ਉਹਨਾਂ ਦੇ ਨਾਲ ਹੀ ਹੱਲ ਕੱਢਣ ਵਾਲੇ ਨਾਲ ਹੀ ਦੁਨੀਆ ਖਲੋਤੀ ਹੋਗੀ ਤਾਂ ਹੱਲ ਕੱਢੂ ਕੌਣ ਕਾਂਗਰਸ ਨੇ ਕਦੀ ਆਤਵਾਦੀਆਂ ਦੇ ਨਾਲ ਸਮਝੌਤਾ ਨਹੀਂ ਸੀ ਕੀਤਾ ਖਲੋ ਕੇ ਉਹਨਾਂ ਦੇ ਅਗੇਂਸਟ ਬੋਲਦੇ ਸੀ ਤੁਸੀਂ ਸੁਣਾ ਉਹਨਾਂ ਦਾ ਹਾਸਾ ਨੂੰ ਕਿਵੇਂ ਚਣ ਕੇ ਬੋਲਦੇ ਹੁੰਦੇ ਸਾਰੇ ਲੀਡਰ ਬੋਲਦੇ ਸੀ ਤੇ ਇਹਨਾਂ ਚ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ ਬੋਲਦਾ ਗੈਂਗਸਟਰਾਂ ਦੇ ਅਗੇਂਸਟ ਚੋਣੀਏ ਕਹਿੰਦੇ ਕਿ ਅਸੀਂ ਨੱਥ ਪਾਵਾਂਗੇ ਅੱਜ ਤੱਕ ਤੁਸੀਂ ਕੋਈ ਪ੍ਰੈਸ ਵਾਲਿਓ ਕਦੀ ਕੋਈ ਸਟੇਟਮੈਂਟ ਆਮ ਆਦਮੀ ਪਾਰਟੀ ਦੀ ਸੁਣੀ ਆ ਕਿ ਅਸੀਂ ਮੱਥ ਪਾਵਾਂਗੇ ਗੈਂਗਸਟਰਾਂ ਨੂੰ ਅਸੀਂ ਜਿਹੜੇ ਪੁਲਿਸ ਦੇ ਵਿੱਚ ਗਲਤ ਬੰਦੇ ਨੇ ਉਹਨਾਂ ਨੂੰ ਨਹੀਂ ਚੱਲਣ ਦੇਵਾਂਗੇ ਚੋ ਨੀ ਐਕਸ਼ਨ ਹੋਣਾ ਚਾਹੀਦਾ ਕਿ ਸਿਟੀ ਐਸਐਸਐਚ ਤੇ ਸਿਟੀ ਡੀਐਸਪੀ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ ਹੁਣ ਦੇ ਰਹੇ ਨੇ ਦੇ ਵੀ ਕੋੰਬਾਰਿਆ ਕਿ ਜੇ ਕਿਸੇ ਨੂੰ ਜਿਹੜਾ ਕੋਈ ਗੈਂਗਸਟਰ ਨੂੰ ਉਸ ਵੇਲੇ 테ਰਰਿਸਟ ਨੂੰ ਕਰਦੇ ਆਨ ది ਸਪੌਟ ਉਹਨਾਂ ਨੂੰ ਰਿਵਾਰਡ ਦਿੱਤਾ ਜਾਂਦਾ ਸੀ ਜਦੋਂ ਗੁੰਡੇ ਨੂੰ ਢਿੱਲ ਮਿਲ ਜੇ ਉਹਦੇ ਬਾਅਦ ਇਹੀ ਇਹ ਜਿਹੜੇ ਬੰਦੇ ਬੀਜੇਪੀ ਰੂਲਡ ਸਟੇਟਸ ਦੇ ਵਿੱਚ ਜੇਲ੍ਹਾਂ 'ਚ ਬੈਠੇ ਨੇ ਤੇ ਉਹਨਾਂ ਦੇ 26 ਘੰਟੇ ਮੋਬਾਈਲ ਚੱਲਣ ਤੁਸੀਂ ਬੈਠੇ ਹੋ ਤੁਸੀਂ ਭਾਵੇਂ ਨਾ ਬੋਲੋ ਪ੍ਰੈਸ ਵਾਲੇ ਡੇਰਾ ਬਾਬਾ ਨਾਨਕ ਗੈਂਗਸਟਰ ਨੇ ਲੜਾਈ ਲੜੀ ਕਿ ਆਮ ਆਦਮੀ ਪਾਰਟੀ ਨੇ ਲੜੀਆ ਉਹ ਤੇ ਕਾਂਗਰਸ ਤੇ ਵਰਸਿਸ ਗੈਂਗਸਟਰ ਲੜਾਈ ਲੜੀਗਾ ਮੈਂ ਤੁਹਾਨੂੰ ਦੋਸ਼ ਨਹੀਂ ਦਿੰਦਾ ਕਿਉਂਕਿ ਤੁਹਾਡੇ ਵੀ ਬੱਚੇ ਨੇ ਤੁਸੀਂ ਨਹੀਂ ਦੇ ਸਕਦੇ ਤੁਹਾਨੂੰ ਉਹਨਾਂ ਢਾ ਲੈਣਾ ਸੀ ਕਿ ਤੂੰ ਆਹ ਸਟੇਟਮੈਂਟ ਦੇ ਕੇ ਆਏ ਮੈਂ ਪੁੱਛਣਾ ਚਾਹੁੰਦਾ ਭਗਵਾਨ ਜੀ ਤੁਮਾਨੂੰ ਗੱਲਾਂ ਕਰਦਾ ਤੂੰ ਕਿ ਗੈਂਗਸਟਰ ਕਿੰਨੇ ਪਾਲੇ ਨੇ ਗੈਂਗਸਟਰ ਤੂੰ ਪਾਲੇ ਨੇ ਗੈਂਗਸਟਰਾਂ ਦੇ ਨਾਲ ਰਲ ਕੇ ਤੂੰ ਇਲੈਕਸ਼ਨਾਂ ਲੜੀਆਂ ਨੇ ਚੈਲੈਂਜਰ ਤੈਨੂੰ ਕਰੋ ਇਨਕੁਆਰੀ ਕਿਤੇ ਹਾਈ ਕੋਰਟ ਦਾ ਸਿਟਿੰਗ ਜੱਜ ਬਿਠਾ ਤੇ ਜੇ ਝੂਠ ਨੇ ਸੁਜਿੰਦਰ ਸਿੰਘ ਦਾ ਦਾਵਾ ਐਮਪੀ ਸ਼ਿਪ ਤੋਂ ਵੀ ਰਿਜ਼ਾਈਨ ਦਉ ਤੇ ਆਪਣੀ ਪੋਲਿਟਿਕਸ ਵੀ ਛੱਡ ਦੋ ਤੇ ਨਹੀਂ ਮੈਂ ਇਹਨੂੰ ਇਹਨੂੰ ਪੋਲਿਟ ਇਹਨੂੰ ਕੋ ਮਾਫੀ ਮੰਗੇ ਫਿਰ ਜੇ ਇਨਕੁਆਰੀ ਦੇ ਵਿੱਚ ਆਇਆ ਕਿ ਗੈਂਗਸਟਰਾਂ ਨੇ ਇਲੈਕਸ਼ਨ ਲੜੀ ਜਿੱਦ ਪ੍ਰੂਫ ਹੈ ਟਾਈਮ ਆਉਟ ਤੇ ਪੁਲਿਸ ਅਫਸਰਾਂ ਦੀ ਔਰ ਇਹਨਾਂ ਦੇ ਮੰਤਰੀਆਂ ਦੀ ਤੇ ਇਹਨਾਂ ਦੇ ਐਮਐਲਏਆਂ ਦੀ ਵੀਡੀਓਜ਼ ਪਈਆਂ ਨੇ ਜਿਹੜੀਆਂ ਗੈਂਗਸਟਰਾਂ ਦੇ ਨਾਲ ਬੈਠ ਕੇ ਲੋਕਾਂ ਨੂੰ ਸਰਪੰਚਾਂ ਨੂੰ ਜਾ ਕੇ ਕਾਨੂੰਨ ਨੂੰ ਮੋਬਾਈਲ ਲਾਉਂਦੇ ਸੀ ਲੋਕਾਂ ਦੇ ਘਰਾਂ 'ਚ ਸੀਸੀਟੀਵੀ ਕੈਮਰੇ ਤੇ ਲੱਗੇ ਨੇ ਲੋਕਦੋਂ ਏਡੇ ਸਿਆਣੇ ਹੋ ਗਏ ਆਪਣੇ ਡਰਾਇੰਗ ਰੂਮ 'ਚ ਵੀ ਲਾਉਣ ਲੱਗ ਪਏ ਨੇ ਕਿ ਮੇਰੇ ਘਰ ਕਿੰਨੇ ਆਉਣਾ ਤਾਂ ਕਹਿੰਦੇ ਚੁੱਕ ਕੇ ਭੱਜ ਕੇ ਲਾਓ ਪਹਿਲਾਂ ਕੈਮਰਾ ਲਾ ਕਲ ਨੁਰੰਦਾ ਬੇਕੋਲ ਸੱਚੇ ਦੇ ਹੋਵਾਂਗੇ ਕਿ ਸਾਡੇ ਧੱਕੇ ਨਾਲ ਕਾਨੂੰਨ ਨੂੰ ਲਾਏ ਕੰਨਾਂ ਨਾਲ ਲਾਉਂਦੇ ਇੱਥੋਂ ਦੇ ਐਮਐਲਏ ਜਿਹੜੇ ਸੀ ਉਹ ਕੰਨਾਂ ਨਾਲ ਲਾਉਂਦੇ ਵੇਖੇਗੇ ਤੇ ਗੱਲ ਕਨੌਂਦੇ ਨੇ ਇਹ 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 ਕਰਾਂਗੇ ਇਨਸਾਫ ਇਹ ਇਹ ਜਿਹੜੇ ਕਰਾਂਗੇ ਕੋਈ ਹੋਜੀ ਔਰ ਸਾਲ ਰਹਿ ਗਿਆ 6 ਮਹੀਨਿਆਂ ਦੇ ਬਾਅਦ ਪੰਜਾਬ ਪੁਲਿਸ ਇਹਦੇ ਤਗੜੀ ਹੋ ਕੇ ਨਿਕਲੇਗੀ ਟੈਰੋਰਿਜ਼ਮ ਦੇ ਟਾਈਮ 'ਚ ਉਦੋਂ ਵੀ ਕਾਂਗਰਸ ਭਾਜਪਾ ਹਮੇਸ਼ਾ ਹੀ ਇਕੱਠੇ ਹੋ ਕੇ ਲੜੇ ਨੇ ਅਕਾਲੀ ਦਲ ਨੇ ਵਿੱਚ ਇਨਵੋਲ ਨਹੀਂ ਸੀ ਹੁੰਦਾ ਕੋ ਕੋ ਆਪ ਬਠਾਲੇ ਦਾ ਉਹਨਾਂ ਨੇ ਇਹ ਉਹਨੂੰ ਬੰਦ ਕੀਤਾ ਸੀ ਆਲਾ ਦੁਆਲਾ ਲਾ ਕੇ ਇੱਕ ਇੱਕ ਸ਼ਹਿਰੀ ਜਿਹੜਾ ਉਹਨੂੰ ਇਹਦੇ ਚ ਇਨਵੋਲਵ ਹੋਣਾ ਚਾਹਦਾ ਇਹ ਜਿਹੜੀ ਗੁੰਡਾ ਕਰਤੀ ਆ ਇਹ ਕਦੇ ਪਾਰਟੀਆਂ ਦੀ ਨਹੀਂ ਹੁੰਦੀ ਜਿਨ੍ਹਾਂ ਚੇਰ ਸ਼ਹਿਰ ਵਾਲੇ ਨਹੀਂ ਉੱਠਣਗੇ ਉਹਨਾਂ ਜਦੋਂ ਮੈਂ ਵੇਖਿਆ ਕਿ ਆਪ ਤੁਸੀਂ ਠਿਕਰੀ ਪੈਰਾਂ ਲਾਉਣ ਲੱਗ ਪਏ ਸੀ ਸ਼ਹਿਰ ਦੇ ਵਿੱਚ ਉਹਨਾਂ ਪੁਲਿਸ ਦਾ ਜੋਰ ਨਹੀਂ ਸੀ ਹੁੰਦਾ ਠਿਕਰੀ ਪੈਰੇ ਤੋਂ ਡਰਦਾ ਕਦੇ ਚੱਕੜੀ ਬਾਜ਼ਾਰ ਚ ਦੁਬਾਰਾ ਕੋਈ ਅੱਤਵਾਦੀ ਵੜਦੀ ਸੀ ਸਕੇ ਆ ਇਹ ਤਾਂ ਸਾਨੂੰ ਸਾਰਿਆਂ ਨੂੰ ਆਪ ਜਿੰਨੇ ਹਰ ਸ਼ੈਰੀ ਨੂੰ ਉਹਦਾ ਬਣਦਾ ਕਿ ਉਹ ਪਾਰਟੀ ਭਾਜ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਨਾਮ ਨਾ ਲਓ ਕੋਈ ਉਹਦਾ ਕੋਈ ਨਹੀਂ ਇਹ ਸ਼ੈਰੀ ਹਰ ਦਰਵਾਜੇ ਦੇ ਅੱਗੇ ਆਪਣਾ ਇੱਕ ਹੋਣਾ ਚਾਹੀਦਾ ਗਾੜ ਕੇ ਮੇਰੇ ਘਰ ਦੇ ਲਾ ਕੋਈ ਨਹੀਂ ਕੋਈ ਲੰਗਾ ਤਾਂ ਮੈਂ ਉੱਥੇ ਹੀ ਟਾਲਾਂਗਾ ਤੇ ਜਦੋਂ ਇਹ ਚੀਜ਼ਾਂ ਕਿਤੇ ਜੇ ਆਪਾਂ ਜਰ ਹੱਥ ਹੀ ਸੁੱਟ ਕੇ ਬਹਿ ਜਾਾਂਗੇ ਕਿ ਇਹਨੇ ਭਰੇ ਬਾਜ਼ਾਰ ਚੋਂ ਗੋਲੀਆਂ ਚਲਾ ਕੇ ਗਿਆ ਠੀਕ ਹੈ ਗੋਲੀ ਤੇ ਕੀ ਡਰ ਨਹੀਂ ਹੁੰਦਾ ਤੇ ਜੇ ਕਿਤੇ ਲੋਕ ਇੱਟੇ ਹੀ ਮਾਰਨ ਲੱਗ ਪੈਂਦੇ ਇਹ ਜੁਰਤ ਸਾਨੂੰ ਪਾਇਦਾ ਕਰਨੀ ਪੈਣੀ ਆ ਕੋਈ ਕਹਿਣਾ ਤੇ ਲੋਕਾਂ ਨੂੰ ਵੀ ਪਤਾ ਬੜਾ ਸੌਕਾ ਪਰ ਜਦੋਂ ਗੋਲੀ ਹੁੰਦੀ ਆ ਤੇ ਉਹਦੇ ਅੱਗੇ ਬਚਾਵਾਂਗੇ ਕਿਵੇਂ ਲੋਕਾਂ ਨੂੰ ਜੇ ਕਹਿੰਦੇ ਨੇ ਕਿ ਪੁਲਿਸ ਨਹੀਂ ਆਈ ਤੇ ਫਿਰ ਲੋਕ ਹੀ ਅੱਗੇ ਆ ਜਾਣ ਉਹੀ ਘੇਰਨਾ ਸ਼ੁਰੂ ਕਰ ਦੇਣ ਇਸ ਦੀ ਸਾਰਿਆਂ ਨੂੰ ਸਾਨੂੰ ਪਾਰਟੀ ਬਾਜੀ ਤੋਂ ਉੱਠ ਕੇ ਕੱਲ ਦਾ ਧਰਨਾ ਜਿਹੜਾ ਜਿਹੜਾ ਬਾਜ਼ਾਰ ਬੰਦਿਆ ਪੂਰਾ ਠੋਕੇ ਕਾਂਗਰਸ ਸਰਕਾਰ ਦੀ ਤਾਂ ਹੀ ਅੱਖਾਂ ਖੁੱਲਣਗੀਆਂ ਤੇ ਜੇ ਮੋਨਾ ਦੇ ਆਪਾਂ ਕਰਾਂਗੇ ਮੈਨੂੰ ਮੈਂ ਫੋਟੋਆਂ ਦਿਖਾ ਰਿਹਾ ਯਾਰ ਜਿਨ੍ਹਾਂ ਦੇ ਐਫਆਈਆ ਵਿੱਚ ਨਾਂ ਨੇ ਉਹ ਰੁਲਿੰਗ ਪਾਰਟੀ ਵਾਲੇ ਦੇ ਨਾਲ ਖੜੇ ਨੇ ਤਾਂ ਉਹਦਾ ਕੀ ਜਵਾਬ ਕੋਈ ਦੇਵੇਗਾ ਤੁਸੀਂ ਸ਼ਾਮ ਨੂੰ ਮਾਪੇ ਬਾਪ ਨੂੰ ਵੇਖੋ ਜਿਹੜੇ ਆਪਣੇ ਬੱਚਿਆਂ ਨੂੰ ਟੈਲੀਫੋਨ ਕਰਦੇ ਪੁੱਤ ਟਿਊਸ਼ਨ ਤੋਂ ਛੇਤੀ ਆ ਜਾ 6:30 ਤੋਂ ਬਾਅਦ ਸੜਕਾਂ ਤੋਂ ਸ਼ਹਿਰ ਦੀ ਤਾਂ ਗੱਲ ਛੱਡੋ ਪਿੰਡਾਂ ਦੇ ਵਿੱਚ ਕੋਈ ਨਹੀਂ ਮੋਟਰਸਾਈਕਲ ਸਕੂਟਰ ਤੇ ਨਿਕਲਦਾ ਲੋਕੀ ਘਰਾਂ ਚੋਂ ਵੜ ਕੇ ਬੈਠੇ ਨੇ ਤੇ ਇਹ ਕਿਨੇ ਕੱਢਣ 6:30 ਵਜੇ ਤੋਂ ਬਾਅਦ ਪੁਲਿਸ ਨੂੰ ਨਿਕਲਣਾ ਪਏਗਾ ਉਹਨਾਂ ਨੂੰ ਗਸ਼ਟ ਵਧਾਉਣੀ ਪਵੇਗੀ ਇਹਨਾਂ ਨੂੰ ਗੁੰਡਿਆਂ ਨੂੰ ਦੱਸਣਾ ਪਏਗਾ ਕਿ ਅਸੀਂ ਪੰਜਾਬ ਪੁਲਿਸ ਤੁਹਾਡੇ ਨੂੰ ਤਗੜਿਆ ਤੁਸੀਂ ਨਹੀਂ ਤਗੜੇ ਫਿਰ ਪੰਜਾਬ ਵਿੱਚ ਦੇ ਵਿੱਚ ਬੜੀ ਵੱਡੀ ਮਤਭਾਗੀ ਘਟਨਾ ਹੋਈ ਹੈ ਔਰ ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਹੈ ਜਿਸ ਤਰੀਕੇ ਨਾਲ ਐਕਸਟਰੈਕਸ਼ਨ ਕਤਲ ਸ਼ਰੇਮਡਕ ਕਹਿਤੀਆਂ ਧਮਕੀਆਂ ਇਹ ਬੜੀ ਇੱਕ ਅਲਾਰਮਿੰਗ ਸਿਚੁਏਸ਼ਨ ਹੈ ਔਰ ਸਭ ਤੋਂ ਜ਼ਿਆਦਾ ਇਹ ਹੈ ਕਿ ਇੰਨੇ ਭੀੜ ਭੜਕੇ ਵਾਲੇ ਬਾਜ਼ਾਰ ਚ ਦੋ ਆਦਮੀ ਮਾਰਦੇ ਨੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ ਕਿ ਪੁਲਿਸ ਦਾ ਇਮੀਡੀਏਟਲੀ ਉੱਥੇ ਐਕਸ਼ਨ ਵੀ ਨਾ ਹੋਣਾ ਜ ਜਨਾਂ ਨੂੰ ਗੋਲੀਆਂ ਲੱਗੀਆਂ ਜਦੋਂ ਹਸਪੀਟਲ ਇਹ ਉਹਨਾਂ ਨੂੰ ਲੈ ਕੇ ਪਹੁੰਚ ਗਏ ਉਹਦੇ ਤੋਂ ਬਾਅਦ ਜਾ ਕੇ ਉੱਥੇ ਪੁਲਿਸ ਪਹੁੰਚੀ ਹੈ ਔਰ ਸ਼ਰਵਲ ਇਹ ਵੀ ਦੱਸਿਆ ਕਿ ਕੋਈ ਉਸਲੇ ਨਾਕਾ ਤੇ ਜਾਂ ਕੋਈ ਇਹੋ ਜਿਹੀ ਨੀ ਸਿਚੁਏਸ਼ਨ ਆਈ ਕਿ ਇਮੀਡੀਏਟਲੀ ਕਾਰਡਨ ਕੀਤਾ ਜਾਂਦਾ ਇਹਨੂੰ ਪੂਰੇ ਸ਼ਹਿਰ ਨੂੰ ਗਲੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਕਿ ਬੰਦੇ ਦੌੜ ਨਾ ਪਾਉਂਦੇ ਗਲੀਆਂ ਦੇ ਵਿੱਚ ਹੁੰਦੀ ਉਹ ਪੈਦਲ ਜਿਹੜੇ ਨਿਕਲ ਕੇ ਗਏ ਨੇ 70% ਬਟਾਲੇ ਦੇ ਵਿੱਚ ਲੋਕਾਂ ਨੇ ਐਕਸਟਰਸ਼ਨ ਜਿਹੜੀ ਆ ਉਹ ਦਿੱਤੀ ਆ ਡੇਰਾ ਬਾਬਾ ਨਾਨਕ ਦੇ ਵਿੱਚ ਪਿੱਛੇ ਮਰਡਰ ਹੋਇਆ ਉਥੇ ਗੋਲੀਆਂ ਵੀ ਚੱਲਦੀਆਂ ਆ ਪੰਜਾਬ ਗਵਰਨਮੈਂਟ ਨੂੰ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਟੀਆਰਪੀ ਵਧਾਉਣ ਦੀ بجائے ਲੋਕਾਂ ਦੇ ਨਾਲ ਮਜ਼ਾਕ ਕਰਨ ਦੀ بجائے ਅਸੈਂਬਲੀ ਦੇ ਵਿੱਚ ਲਾਅ ਐਂਡ ਆਰਡਰ ਨੂੰ ਬਿਲਕੁਲ ਪਾਸੇ ਕਰਕੇ ਗੱਲ ਕਰਨ ਦੀ بجائے ਚੀਫ ਮਿਨਿਸਟਰ ਦਾ ਕੰਮ ਸੀ ਕਿ ਜਿੱਥੇ ਦੋ ਆਦਮੀ ਜਿਨ੍ਹਾਂ ਨੂੰ ਮਾਰਿਆ ਗਿਆ ਔਰ ਚਾਰਨ ਦੱਖਣੀ ਕੀਤਾ ਮੋਖੰਤਰੀ ਨਹੀਂ ਤੇ ਉਹਦਾ ਇਥੋਂ ਕੋਈ ਮੰਤਰੀ ਨੁਮਾਇੰਦਾ ਇਮੀਡੀਏਟਲੀ ਇੱਥੇ ਰਸ਼ ਕਰਨਾ ਚਾਹੀਦਾ ਸੀ ਉਥੇ ਆ ਕੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਸੀ ਦੱਸਣਾ ਚਾਹੀਦਾ ਸੀ ਕਿ ਅਸੀਂ ਜਿਹੜੇ ਮਲਜਮ ਨੇ ਉਹਨੂੰ ਬਹੁਤ ਜਲਦੀ ਫੜ ਲਵਾਂਗੇ ਜੇਲ੍ਹਾਂ ਦੇ ਵਿੱਚੋਂ ਸ਼ਰਿਆ 24/7 24 ਘੰਟੇ ਮੋਬਾਈਲ ਚੱਲ ਰਿਹਾ ਔਰ ਵੀਡੀਓ ਕਾਲ ਚੱਲੇ ਇਹ ਗਵਰਨਮੈਂਟ ਆਫ ਇੰਡੀਆ ਲਈ ਤੇ ਪੰਜਾਬ ਗਵਰਨਮੈਂਟ ਲਈ ਬਹੁਤ ਸ਼ਰਮ ਵਾਲੀ ਗੱਲ ਆ ਇਹ ਕਹਿਣਾ ਕਿ ਜੀ ਕੇਸ ਨੂੰ ਧਮਕੀ ਆਉਂਦੀ ਆ ਤੇ ਮੁੱਖ ਮੰਤਰੀ ਇਹ ਕਵੇ ਕਿ ਜੀ ਇਹ ਇਹਨਾਂ ਦੇ ਪੱਲੇ ਲਹਨ ਤੇ ਇਹੋ ਜੇ ਚੀਫ ਮਿਨਿਸਟਰ ਦੇ ਉੱਤੇ ਕਿ ਜਿਹੜਾ ਮੋਲਜਮ ਨੂੰ ਫੜ ਦੀ بجائے ਦੂਸਰੇ ਬੰਦੇ ਤੇ ਇਲਜ਼ਾਮ ਲਾਇਆ ਤੇਰਾ ਕੰਮ ਹੈ ਕਹਿਣਾ ਕਿ ਅਸੀਂ ਇਮੀਡੀਏਟਲੀ ਜਿਹੜੇ ਜਿਹੜੇ ਇਹੋ ਜੇ ਬੰਦੇ ਆ ਉਹਨਾਂ ਨੂੰ ਉਹਨਾਂ ਨੂੰ ਸਿਰਲੀ ਚੁੱਕਣ ਤੱਕ ਅੱਜ ਤੱਕ ਮੁੱਖ ਮੰਤਰੀ ਜਾਂ ਉਹਦੇ ਐਮ.ਐਲ.ਏ ਜਾਂ ਕਿਤੇ ਉਹਦੇ ਕਿਸੇ ਪ੍ਰੈਜ਼ੀਡੈਂਟ ਦਾ ਉਹਦੇ ਕਿਸੇ ਵਰਕਿੰਗ ਪ੍ਰੈਜ਼ੀਡੈਂਟ ਦਾ ਜੈਂਗਸਟਰਾਂ ਦੇ ਅਗੇਂਸਟ ਇੱਕ ਸਟੇਟਮੈਂਟ ਨਹੀਂ ਹੋ ਬਟਾਲੇ ਵਾਲਿਆਂ ਨੇ ਬਹੁਤ ਜਿਹੜਾ 80 ਦੇ ਦਹਾਕੇ ਵਿੱਚ ਜਿਹੜਾ ਸੰਤਾਪ ਸਭ ਤੋਂ ਵੱਧ ਬਟਾਲੇ ਨੇ ਛੱਲਿਆ ਸੀ ਤੇ ਉਹੋ ਹੀ ਸੰਤਾਪ ਫੇਰ 80 ਤੋਂ ਲੈ ਕੇ ਹੁਣ 45 ਸਾਲਾਂ ਬਾਅਦ ਫੇਰ ਉਹੋ ਹੀ ਸੰਤਾਪ ਜਿਹੜਾ ਇਹਨਾਂ ਨੂੰ ਬਟਾਲੇ ਵਾਲਿਆਂ ਨੂੰ ਭੋਗਣਾ ਪੈ ਰਿਹਾ ਔਰ ਮੈਂ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਜੋ ਜਿਵੇਂ ਉਦੋਂ ਮੈਨੂੰ ਜਿਆਦਾ ਚੱਕਰੀ ਬਾਜ਼ਾਰ 'ਚ ਘਰਾਸਾ ਹੋਇਆ ਸੀ ਤੇ ਟੋਟਲ ਜਿਹੜਾ ਸ਼ਹਿਰ ਸੀਗਾ ਹਰ ਪਾਰਟੀ ਦਾ ਆਦਮੀ ਉਰੇ ਨਾਲ ਖੜਾ ਹੋ ਗਿਆ ਸੀ ਯਾਦ ਹੋਣਾ ਇਹਨਾਂ ਨੂੰ ਪੁਰਾਣਿਆਂ ਨੂੰ ਕਿ ਜਿਸ ਵੇਲੇ ਬਟਾਲੇ ਨੂੰ ਬੰਦ ਕੀਤਾ ਗਿਆ ਸੀ ਇਹਨਾਂ ਦੇ ਇੱਥੇ ਡੰਗਰਾਂ ਨੂੰ ਪੱਠੇ ਦੁੱਧ ਇਹ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ ਸੀ ਤੇ ਉਸ ਵਲੇ ਬਟਾਲੇ ਸ਼ਹਿਰ ਨੇ ਇੱਕ ਮੋਠ ਹੋ ਕੇ ਉਹਦਾ ਵੀ ਟਕਰਾ ਕੀਤਾ ਸੀ ਤੇ ਹੁਣ ਵੀ ਉਹੋ ਹੀ ਸਿਚੁਏਸ਼ਨ ਬਣ ਰਹੀ ਆ ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦਿਲ ਸੁਟ ਕੇ ਗੱਲ ਨਹੀਂ ਬਣਨੀ ਜਿਹੜੇ ਪੁਲਿਸ ਆਫੀਸਰ ਜਿਹੜੇ ਇਨ ਐਕਸ਼ਨ ਜਿਹੜੇ ਐਕਸ਼ਨ 'ਚ ਨਹੀਂ ਆਉਂਦੇ ਇਨਐਕਟਿਵ ਰਹਿੰਦੇ ਨੇ ਉਹਨਾਂ ਦਾ ਜ਼ਰੂਰਤਾਂ ਰੱਖਣਾ ਚਾਹੀਦਾ ਔਰ ਜਿਹੜੇ ਪੁਲਿਸ ਆਫੀਸਰ ਇਮੀਡੀਏਟਲੀ ਐਕਸ਼ਨ ਨਹੀਂ ਕਰਦੇ ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ। ਇਹ ਮੈਂ ਜਾ ਕੇ ਆਇਆ ਜਿਹੜਾ ਜਿਹੜੇ ਜਿਹੜਾ ਇੱਕ ਲੜਕਾ ਜਿਹਦੀ ਮੋਬਾਈਲ ਵਾਲੇ ਕੰਨੋਦਖਾਨ ਸੀਗੀ ਕੰਨੋ ਮਾਹ ਜਨ ਉਹ ਮਾਂ ਦਾ ਕੀ ਕਸੂਰ ਆ? ਅੱਜ ਉਹਦੇ ਕੋਲ ਰੋਟੀ ਖਾਣ ਲਈ ਪੈਸੇ ਹਨੀ। ਉਹਦਾ ਘਰ ਵੀ ਜਿਹੜਾ ਬਾਜ਼ਾਰ ਦੇ ਵਿੱਚ ਆ ਉਹ ਵੀ ਮੇਰੇ ਖਲੋਦਾ ਆਪਣਾ ਨਹੀਂ। ਨੌਕਰੀ ਦਾ ਕੋਈ ਸਕੋਪ ਨਹੀਂ। ਜਿਵੇਂ ਪੁਰਾਣੀਆਂ ਸਰਕਾਰਾਂ 'ਚ ਹੁੰਦਾ ਸੀ ਕਿ ਜਿਹੜਾ ਕਿਸੇ ਨੂੰ ਇਦਾਂ ਹੁਜੋ ਗੁੰਡਾ ਮਾਰ ਕੇ ਜਾਂਦਾ ਸੀ ਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਸ ਪਰਿਵਾਰ ਨੂੰ ਨੌਕਰੀ ਦਵਾਂਗੇ। ਭਗਵੰਤ ਮਾਨ ਅੱਜ ਤੱਕ ਕਿਹਦੇ ਤੇ ਚੁੱਪ ਹੈ ਕਿ ਜਿਨ੍ਹਾਂ ਨੂੰ ਗੈਂਗਸਟਰ ਮਾਰ ਕੇ ਜਾਂਦੇ ਨੇ ਉਹਨਾਂ ਦਾ ਕਸੂਰ ਕੀ ਆ? ਉਹਨਾਂ ਦੇ ਪਰਵਾਰਾਂ ਦੇ ਪਿੱਛੇ ਰੋਜ਼ੀ-ਰੋਟੀ ਕਮਾਉਣ ਵਾਲਾ ਵੀ ਹੈ ਨਹੀਂ। ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਤੇ ਜਿਹੜੇ ਗੁੰਡੇ ਨੇ ਉਹਨਾਂ ਤੇ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ। ਤੇ ਜਿਹੜੀ ਪੁਲਿਸ ਗੁੰਡਿਆਂ ਕੋਲ ਡਰਦੀ ਆ। ਉਸ ਪਲੇਸ ਨੂੰ ਜਿਵੇਂ ਪੁਰਾਣੀ ਨਾਈਟ ਡੋਮਿਨੇਸ਼ਨ ਸ਼ੁਰੂ ਸ਼ੁਰੂ ਹੋਈ ਸੀ ਟੈਰੇਜ਼ੰਦੇ ਟਾਈਮ ਚ ਇਹ ਸਾਨੂੰ ਉਹਦੇ ਚ ਆਉਣਾ ਪਏਗਾ ਨਾਕੇ ਤੇ ਬਿਲਕੁਲ ਹੀ ਚੁੱਕ ਦਿੱਤੇ ਗਏ ਨੇ ਤੁਸੀਂ ਇਹ ਤੋਂ ਸ਼ੁਰੂ ਕਰ ਲੋ ਆਪ ਤੁਸੀਂ ਪ੍ਰੈਸ ਵਾਲੇ ਜਾਂ ਤੁਸੀਂ ਵੀ ਤੁਹਾਨੂੰ ਗੁੱਸਾ ਨਾ ਕਰਿਓ ਤੁਹਾਨੂੰ ਨਾਕੇ ਚੈੱਕ ਕਰਕੇ ਤੇ ਤੁਹਾਨੂੰ ਚਲਾਉਣੇ ਜ਼ਰੂਰ ਚਾਹੀਦੇ ਨੇ ਕਿ ਨਾਕਿਆਂ ਦੇ ਉੱਤੇ ਕੋਈ ਨਾਕਾ ਨਹੀਂ ਅਜੇ ਚੱਲ ਰਿਹਾ ਸਾਰੇ ਨੱਕ ਚੁੱਕ ਲੈਣ ਤੇ ਜੇ ਨਾਕੇ ਨਹੀਂ ਹੋਣਗੇ ਤੇ ਗੁੰਡਿਆਂ ਨੂੰ ਰੋਕੇਗਾ ਕੌਣ ਜੇ ਬਕਾਲੇ ਸ਼ਹਿਰ ਦੇ ਵਿੱਚ ਨਾਕੇ ਨਹੀਂ ਹੋਣਗੇ ਤੇ ਡਰ ਕਿੰਨੂ ਹੋਏਗਾ ਮੈਂ ਡੀਜੀਪੀ ਸਾਹਿਬ ਨਾਲ ਪਰਸੂ ਗੱਲ ਕੀਤੀ ਸੀ ਮੈਂ ਕਿਹਾ ਜੀ ਇਹ ਤਾਂ ਆਪਣੇ ਬਟਾਲੇ ਦਾ ਸੋਚੋ ਪੰਜਾਬ 'ਚ ਟੈਰਰਿਜ਼ਮ ਜਦੋਂ ਸਟਾਰਟ ਹੋਇਆ ਸੀ ਬਟਾਲੇ ਤੋਂ ਸ਼ੁਰੂ ਹੋਇਆ ਸੀ ਤੇ ਜੇ ਹੁਣ ਗੁੰਡਾਇਜ਼ਮ ਸ਼ੁਰੂ ਹੋਣ ਲੱਗਾ ਗੈਂਗਸਟਰਾਈਜ਼ਮ ਸ਼ੁਰੂ ਹੋਇਆ ਉਹ ਵੀ ਬਟਾਲੇ ਤੋਂ ਸ਼ੁਰੂ ਆਇਆ ਇਹ ਕਰਕੇ ਬੜਾ ਬਟਾਲਾ ਸੈਂਸਿਟਿਵ ਆ ਔਰ ਇਹ ਪੂਰੇ ਪੰਜਾਬ ਦੀ ਇੱਕ ਦ ਬੈਸਟ ਡਿਸਟ੍ਰਿਕਟ ਮੰਨਿਆ ਜਾਂਦਾ ਕਿ ਜਿਹੜਾ ਪੁਰਾਣੀ ਇੰਡਸਟਰੀ ਦੇ ਵਿੱਚ ਨੰਬਰ 1 ਤੇ ਸੀ ਇਥੇ ਪੂਰਾ ਪੰਜਾਬ ਨਹੀਂ ਪੂਰਾ ਵਰਲਡ ਦੇਖਦਾ ਹੁੰਦਾ ਸੀ ਕਿ ਬਟਾਲੇ ਚ ਕਿਵੇਂ ਚੱਲੇ ਪਰ ਵੱਧ ਕੇ ਨਾਲ ਜੇ ਅੱਤਵਾਦ ਚੱਲਿਆ ਤੇ ਇਥੋਂ ਚੱਲਿਆ ਤੇ ਜੇ ਅੱਤਵਾਦ ਖਤਮ ਕੀਤਾ ਤੇ ਉਹ ਵੀ ਬਟਾਲੇ ਡਿਸਟ੍ਰਿਕਟ ਪੁਲਿਸ ਨੇ ਖਤਮ ਕੀਤਾ ਸਾ ਤੋਂ ਪੁਰਾਣੀ ਨਜ਼ਰਾਂ ਮਾਰੋ ਤੇ ਜਿਹੜੋ ਨੇ ਅੱਤਵਾਦ ਖਤਮ ਕੀਤਾ ਸੀ ਤੇ ਬਟਾਲੇ ਪੁਲਿਸ ਨੇ ਉਸ ਵੇਲੇ ਰੋਜ ਚੌਧਰੀ ਸੀ ਰਣਵੀਰ ਸਿੰਘ ਖਟੜਾ ਸੀਗੇ ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਬਟਾਲੇ ਚਾਤ ਤੋਂ ਅਧ ਖਤਮ ਕੀਤਾ ਸੀ ਮੈਸਰਸ ਵੀ ਸਾਹਿਬ ਨੂੰ ਕਹਿੰਨਾ ਕਿ ਪੁਰਾਣੇ ਉਹਨਾਂ ਜਿਹੜੇ ਡੀਜੀਪੀ ਰਿਟਾਇਰ ਹੋ ਗਏ ਜਾਂ ਕੋਈ ਆਈਜੀ ਉਹਨਾਂ ਦੇ ਨਾਲ ਬੈਠ ਕੇ ਗੱਲ ਕਰੋ ਕਿ ਇੱਥੇ ਜਿਹੜੇ ਗੁੰਡਿਆਂ ਨੂੰ ਕਿਵੇਂ ਨੱਥ ਤੁਸੀਂ ਪਾਈ ਸੀ ਉਸੇ ਤਰੀਕੇ ਦੇ ਨਾਲ ਇਹ ਗੁੰਡਿਆਂ ਨੂੰ ਨੱਥ ਪਾਈ ਜਾਏਗੀ ਦੇਖੋ ਜਿੰਨਾ ਸਾਨੂੰ ਤੇ ਸਿਕਿਉਰਟੀ ਮਿਲ ਗਈ ਤੇ ਆ ਤੁਹਾਨੂੰ ਕੀ ਮਿਲੇਗਾ ਇਹਨਾਂ ਦੀ ਸਿਕਿਉਰਟੀ ਕੌਣ ਕਰੇਗਾ ਇਹਨਾਂ ਦੀ ਸਿਕਿਉਰਟੀ ਪੰਜਾਬ ਪੁਲਿਸ ਦਾ ਕੌਨਫੀਡੈਂਸ ਕਰੇਗਾ ਜਦੋਂ ਉਹਨਾਂ ਨੂੰ ਕੌਨਫੀਡੈਂਸ ਹੋਏਗਾ ਕਿ ਸਾਡੇ ਨਾਲ ਪੁਲਿਸ ਖੜੀ ਆ ਤੇ ਤਾਂ ਹੋਏਗਾ ਗੁੰਡੇ ਨੂੰ ਡਰ ਹੋਏਗਾ ਕਿ ਇਹਨਾਂ ਲੋਕਾਂ ਦੇ ਨਾਲ ਪੁਲਿਸ ਸਾਡੇ ਕੋਲ ਪਹਿਲਾਂ ਪਹੁੰਚੇਗੀ ਅਸੀਂ ਬਾਅਦ ਚ ਪਹੁੰਚਾਂਗੇ ਤੇ ਇਥੋਂ ਦੇ ਜਿਹੜੇ ਐਮ.ਐਲ.ਏ. ਸਾਹਿਬ ਆ ਉਹਨਾਂ ਨੂੰ ਮੈਂ ਕਹਿਣਾ ਕਿ ਗੈਂਗਸਟਰਾਂ ਦੇ ਅਗੇਂਸਟ ਖੁੱਦ ਕੇ ਬੋਲੋ ਤੁਸੀਂ ਗਵਰਨਮੈਂਟ ਚੋ ਤੁਹਾਡੀ ਗਵਰਨਮੈਂਟ ਆ ਮੈਂ ਕਹਿਣਾ ਕਿ ਇਹ 2-3 ਗੈਂਗਸਟਰ ਭਾਜਪੀ ਦੀ ਗਵਰਨਮੈਂਟ ਜਿੱਥੇ ਆ ਉੱਥੇ ਨੇ ਉਥੋਂ 24 ਘੰਟੇ ਚੱਲਦੇ ਆ ਪਰ ਮੈਂ ਨਾਲ ਇਹ ਵੀ ਕਹਿਣਾ ਕਿ ਪੰਜਾਬ ਦੇ ਜੇਲ੍ਹਾਂ ਚੋਂ ਤੇ ਪੰਜਾਬ ਦੇ ਥਾਣਿਆਂ ਚੋਂ ਉਹਨਾਂ ਦੇ ਜਿਹੜੇ ਇੰਟਰਵਿਊ ਹੋਈਆਂ ਨੇ ਉਹਦਾ ਜਵਾਬ ਦੇ ਕੌਣ ਹੈ ਹਾਈ ਕੋਰਟ ਚ ਤੁਹਾਡੇ ਡੀਜੀਪੀ ਨੇ ਕਿਹਾ ਹੋਏ ਕਿ ਉਥੋਂ ਚੱਲੇ ਤੇ ਤੁਹਾਡਾ ਡੀਐਸਪੀ ਤੁਸੀਂ ਡਿਸਮਿਸ ਕੀਤਾ ਜਾਂ ਉਹਨੋਂ ਜੇ ਤੱਕ ਤੁਸੀਂ ਅਰੈਸਟ ਨਹੀਂ ਕਰ ਸਕੀ ਉਹਦੇ ਚ ਚੀਫ ਮਿਨਿਸਟਰ ਕਿਉਂ ਨਹੀਂ ਜਵਾਬ ਦਿੰਦਾ ਕਿ ਮੈਂ ਕੀ ਐਕਸ਼ਨ ਕਰ ਰਿਹਾ ਇਹਦੇ ਚ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਆਗਿਆ ਹੀਲਾ ਸੇਕ ਤੁਹਾਡੇ ਤੱਕ ਪਹੁੰਚਣਾ ਕਿਉਂਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਅੱਜ ਜਿਹੜਾ ਕੋਈ ਮਰਦਾ ਉਹ ਕਿਸੇ ਦਾ ਭਰਾ ਨਹੀਂ ਉਹ ਕਿਸੇ ਦਾ ਪੁੱਤ ਨਹੀਂ ਜਿਹੜਾ ਉਥੋਂ ਦਾ ਐਮ.ਐਲ.ਏ ਜਾਂ ਐਮ.ਪੀ. ਆ ਉਹਦਾ ਭਰਾ ਪੁੱਤ ਸਭ ਤੋਂ ਪਹਿਲ ਉਹਦਾ ਸਾਡੇ ਰਿਸ਼ਤੇਦਾਰੀਆਂ ਆਪਣੀਆਂ ਬਾਅਦ ਚ ਨੇ ਸਾਡੀ ਰਿਸ਼ਤੇਦਾਰੀ ਆਪਣਾ ਵੋਟਰ ਆ ਤੇ ਜੇ ਇਹ ਵੋਟਰ ਨਾਲ ਹੀ ਨਹੀਂ ਖੜੋਂਦੇ ਤੇ ਉਹਦੇ 'ਚ ਇਹ ਖੁੱਲ ਕੇ ਸਰਕਾਰ ਨੂੰ ਭਗਵੰਤ ਮਾਨ ਨੂੰ ਕਿਸਕਰਾਂ ਕਰਨ ਦੀ ਬਜਾਏ ਮੈਂ ਉਹਨੂੰ ਕਹਿੰਨਾ ਕਿ ਸੀਰੀਅਸ ਹੋ ਪੰਜਾਬ ਦੇ ਜੋ ਹਾਲਾਤ ਪਾੜ ਰਹੇ ਨੇ ਇਹਨਾਂ ਹਾਲਾਤਾਂ ਤੇ ਮੀਟਿੰਗ ਕਰ ਮੈਂ ਵੀ ਰਿਆ ਹੋਮ ਮਿਨਿਸਟਰ ਸਵੇਰੇ 2 ਘੰਟੇ ਜਾਂ 1.5 ਘੰਟੇ ਇੰਟੈਲੀਜੈਂਸ ਦਾ ਡੀਜੀਪੀ ਜਾਂ ਏ ਏਡੀਜੀਪੀ ਜਾਂ ਲਾਅ ਐਂਡ ਆਰਡਰ ਵਾਲੇ ਤੇ ਜਾਂ ਡੀਜੀਪੀ 1.5 ਘੰਟਾ 2 ਘੰਟੇ ਸਾਡੇ ਨਾਲ ਪਹਿਲਾਂ ਸਾਰੇ ਪੰਜਾਬ ਦੀ ਡਿਸਕਸ਼ਨ ਕਰਦੇ ਸੀ ਤੇ ਉਹਦੇ ਬਾਅਦ ਕਹਿੰਦੇ ਸੀ ਹੁਣ ਪਬਲਿਕ ਨੂੰ ਮਿਲੋ ਤੇ ਜੇ ਸਾਡੇ ਕੋਲ ਇਨਪੁਟ ਹੀ ਨਹੀਂ ਆਉਂਦੀ ਛੇ ਅਸੀਂ ਗੁੰਡਿਆਂ ਬਾਰੇ ਸਾਡੇ ਕੋਲ ਨੌਲੇਜ ਵੀ ਹੈ ਨਹੀਂ ਤੇ ਆਪਾਂ ਪੰਜਾਬ ਕਿਵੇਂ ਕੰਟਰੋਲ ਕਰਾਂਗੇ ਨਟੰਕਬਾ ਨਟੰਕੀਬਾਜੀ ਨਾਲ ਕਰਾਂਗੇ ਲੋਕਾਂ ਨੂੰ ਮਜ਼ਾਕ ਕਰਕੇ ਕਰਾਂਗੇ ਇਹ ਕਵਾਂਗੇ ਕਿ ਉਹਨੇ ਕੀ ਕੀਤਾ ਤੇ ਉਹਨੇ ਕੀ ਕੀਤਾ ਤੂੰ ਦੱਸ ਕਿ ਤੂੰ ਕੀ ਕੀਤਾ ਤੂੰ 4 ਸਾਲਾਂ ਦੇ ਵਿੱਚ ਪੰਜਾਬ ਬਰਬਾਦ ਕਰਕੇ ਰੱਖ ਦਿੱਤਾ ਪੰਜਾਬ ਨੂੰ ਅਤੰਕਵਾਦ ਦੇ ਗੈਂਗਸਟਰイズਮ ਚ ਧੱਕ ਕੇ ਰੱਖ ਦਿੱਤਾ ਅੱਜ ਲੋਕੀ ਪੂਰੇ ਪੰਜਾਬ ਦੇ ਐਕਸਟਰੈਸ਼ਨ ਦੇ ਕੇ ਥੱਕ ਗਏ ਨੇ ਤੇ ਇਹ ਮੁੱਖ ਮੰਤਰੀ ਨਹੀਂ ਗੱਲਾਂ ਕਰਨੋਂ ਥੱਕਿਆ ਕੋਈ ਇਸ ਲਈ ਮੈਂ ਸਾਰਿਆਂ ਨੂੰ ਇੱਕ ਕਰਨਾ ਆਇਆ ਸੀ ਕਿ ਜਿਨ੍ਹਾਂ ਦਾ ਇੱਥੇ ਹੋਏ ਨੇ ਇਨਸੀਡੈਂਟ ਹੋਏ ਨੇ ਪਹਿਲਾਂ ਵੀ ਹੋਏ ਨੇ ਪਹਿਲਾ ਐਕਸਟਰੈਕਸ਼ਨ ਮੇਰਾ ਕਰਕੇ ਜਿੰਨੇ ਕ ਬੰਦੇ ਨੂੰ ਮੈਂ ਪੁੱਛਦਾ ਜਾਂ ਪਿੰਡਾਂ ਚ ਜਾਂ ਉਹਨਾਂ ਥਾਵਾਂ ਤੇ ਮੱਖੰਤਰੀ ਸਾਹਿਬ ਹੋਸ਼ ਚਾਓ ਜਦੋਂ ਉਹਦੋਂ ਨਾ ਕਿਤੇ ਹੋਸ਼ ਤੁਹਾਡੀ ਜਾਗ ਖੁੱਲੇ ਜਦੋਂ ਪੰਜਾਬੀ ਲੁੱਟਿਆ ਜਾਏ ਇਹ ਕਰਕੇ ਇਹ ਲੁੱਟਣ ਤੋਂ ਪਹਿਲਾਂ ਤੁਸੀਂ ਹੋਮ ਮਿਨਿਸਟਰ ਵੀ ਹੋ ਤੁਸੀਂ ਮੱਖੰਤਰੀ ਵੀ ਹੋ ਤੁਹਾਡੇ ਬੰਦਾ ਸੀਗਾ ਬਟਾਲੇ ਦੇ ਵਿੱਚ ਇੱਥੇ ਆ ਕੇ ਉਹਨਾਂ ਘਰਾਂ ਚ ਜਾਂਦੇ ਨਹੀਂ ਕਰਾਂ ਚ ਜਾਣਾ ਤੁਹਾਡੇ ਕੋਲ ਨਹੀਂ ਚੱਲਿਆ ਜਾਂਦਾ ਤੇ ਤੁਸੀਂ ਆ ਕੇ ਇੱਥੇ ਐਸਐਸਪੀ ਦੇ ਆਫਿਸ ਚ ਬੈਠ ਕੇ ਮੀਟਿੰਗ ਕਰਦੇ ਤੇ ਪੂਰੇ ਮਾਜੇ ਦੀ ਜਿਹੜੀ ਮੀਟਿੰਗ ਇੱਥੇ ਹੋਣੀ ਚਾਹੀਦੀ ਸੀ ਕਿਉਂ ਆਪਾਂ ਗੈਂਗਸਟਰਾਂ ਨੂੰ ਜਾਂ ਬਦਮਾਸ਼ਾਂ ਨੂੰ ਕਿਉਂ ਨਹੀਂ ਕੰਟਰੋਲ ਕਰਦੇ ਸੋ ਇਹ ਬੜੀ ਮੱਦ ਭੱਗੀ ਘਟਨਾ ਹੈ ਇਸ ਸੰਗਠਨ